ਨੇ। ਇਸ ਕਰਕੇ ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ, ਜਾਣੀ ਉਧਰੋਂ ਸੰਗਰੂਰ ਤੋਂ 12 ਭੂੰਗ ਵੱਡੇ, ਜਿਹੜੇ ਤੂੜੀ ਦੇ ਵੱਡੇ ਭੂੰਗ ਨੇ, ਟਰਾਲੀਆਂ 12 ਉਹ ਨੇ ਲਗਭਗ, ਉਹਦੇ ਨਾਲ ਟਰੱਕਾਂ ਦਾ ਇੱਕ ਕਾਫਲਾ ਜਿਹਦੇ ਨਾਲ ਬੀਜ ਆ। ਲਗਭਗ ਆਪਾਂ 3000 ਗੱਟਾ ਜਿਹੜਾ ਬੀਜ ਦਾ ਉਹ ਲੈ ਕੇ ਆਏ ਆ। ਬਾਕੀ ਕਣਕਾਂ ਤੁਹਾਡੇ ਕੋਲੇ ਆ ਚਾਰ ਦੀਆਂ ਟਰਾਲੀਆਂ ਭਰੀਆਂ ਹੋਈਆਂ ਨੇ, ਜਾਣੀ ਲਗਭਗ 200 ਗੱਟਾ ਫੀਡ ਦਾ ਆਪਣੇ ਕੋਲੇ। ਇਸ ਕਰਕੇ ਇਹਨੂੰ ਉਸੇ ਜਾਬਤੇ ਦੇ ਵਿੱਚ ਵੰਡਣਾ ਭਰਾਵੋ, ਜਿਹੜੇ ਜਾਬਤੇ 'ਚ ਆਪਾਂ ਪਿਛਲੇ ਦਿਨਾਂ ਦੇ ਵਿੱਚ ਵੰਡ ਕੇ ਆਏ ਆ। ਇਸ ਕਰਕੇ ਕੱਪੜਾ ਲੀੜਾ ਬਹੁਤ ਜ਼ਿਆਦੇ ਆ। ਉਹ ਲਿਸਟਾਂ ਉਧਰਲੇ ਭਰਾ ਜਿਹੜੇ ਆਪਣੇ ਜਿਹਨਾਂ ਲਿਸਟਾਂ ਬਣਾਈਆਂ ਨੇ, ਮੋਗੇ ਵਾਲੇ ਨੇ ਜਿਹੜੇ, ਉਹ ਪੁਰਾਣੇ ਸਾਹਲਾ ਬਲਾਕ ਜਾਣਗੇ। ਕਈ ਵਾਰ ਆਪਾਂ ਇੱਥੇ ਇਕੱਠੇ ਹੋ ਕੇ, ਲੁਧਿਆਣੇ ਵਾਲੇ ਵੀ ਇਕੱਠੇ ਆ, ਸੰਗਰੂਰ ਵਾਲੇ ਵੀ ਆ ਗਏ, ਮਲੇਰਕੋਟਲੇ ਵਾਲੇ ਵੀ ਆ ਗਏ, ਕਿਉਂਕਿ ਟਰਾਲੀਆਂ ਦੇ ਮਗਰ ਟਰਾਲੀਆਂ ਲਾ ਕੇ ਦੂਜੇ ਪਾਸੇ ਨਾ ਆਪਾਂ ਲੰਘ ਜਾਈਏ। ਤਰਨ ਤਾਰਨ ਤੋਂ ਜਿਹੜੇ ਮੋਗੇ ਵਾਲੇ ਨੇ, ਇਹ ਪੁਰਾਣਾ ਸਾਹਲਾ ਵਾਲੇ ਬਲਾਕ ਵਾਲੇ ਪਾਸੇ ਜਾਣਗੇ। ਬਾਕੀ ਦੇ ਜ਼ਿਲ੍ਹੇ ਸਾਰੇ ਆ ਜਿਹੜੇ ਉਹ ਆਪਾਂ ਰਵਿਦਾਸ ਦੇ ਵਿੱਚ ਜਾਵਾਂਗੇ। ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਵਾਲੀ ਰੋਡ ਆ, ਫਤਿਹਗੜ੍ਹ ਚੂੜੀਆਂ ਜਿਹੜੀ ਅੰਮ੍ਰਿਤਸਰ ਤੋਂ ਜਦੋਂ ਜਾਂਦੇ 22 ਕਿਲੋਮੀਟਰ ਤੋਂ, ਉਦੋਂ ਰਵਿਦਾਸ ਨੂੰ ਮੁੜਦੀ ਆ ਸੜਕ। ਬਾਬਾ ਬੁੱਢਾ ਦੀਆਂ ਸਮਾਧਾਂ ਨੇ, ਜਿੱਥੇ ਬਾਬਾ ਬੁੱਢਾ ਦਾ ਸੰਸਕਾਰ ਹੋਇਆ, ਉਹ ਗੁਰਦੁਆਰਾ ਸਾਹਿਬ ਆ ਉੱਥੇ। ਉਹ ਬਾਬਾ ਬੁੱਢਾ ਦੇ ਗੁਰਦੁਆਰੇ ਕਈ ਨੇ ਉੱਥੇ। ਇਸ ਕਰਕੇ ਜੇ ਆਪਾਂ ਅੱਗੇ ਪਿੱਛੇ ਸਾਡਾ ਭਰਾ ਕੋਈ ਹੋ ਗਿਆ ਤਾਂ ਬਾਬਾ ਬੁੱਢਾ ਦੀਆਂ ਸਮਾਧਾਂ ਗੁਰਦੁਆਰਾ ਜਿਹੜਾ ਰਵਿਦਾਸ ਦੇ ਵਿੱਚ, ਉੱਥੇ ਆਪਾਂ ਜਾਵਾਂਗੇ ਸਾਰੇ। ਇਸ ਕਰਕੇ ਅਜੇ ਕਾਫਲਾ ਪਿੱਛੇ ਹੈਗਾ ਆਪਣਾ, ਆਪਾਂ ਉਡੀਕਦੇ ਨਹੀਂ, ਕਿਉਂਕਿ ਰਾਤ ਨੂੰ ਹਨੇਰਾ ਹੋ ਜੂ ਜੇ ਆਪਾਂ ਇੱਥੇ ਟਾਈਮ ਲਾਵਾਂਗੇ। ਇਸ ਕਰਕੇ ਜਿਹੜਾ ਕਾਫਲਾ ਹੁਣ ਆਪਾਂ ਤੋਰੀਏ ਤੇ ਆਪਣੇ ਆਪਣੇ ਜ਼ਿਲ੍ਹੇ, ਆਪਣੇ ਆਪਣੇ ਡਰਾਈਵਰ ਨੇ ਜਿਹੜੇ, ਉਹਨਾਂ ਦੇ ਨੰਬਰ ਲੈ ਲਓ ਇੱਕ ਇੱਕ ਜ਼ਿੰਮੇਵਾਰ ਬੰਦਾ, ਕਿਉਂਕਿ ਜੇ ਉਹਨਾਂ ਨੂੰ ਕੋਈ ਦਿੱਕਤ ਹੋਊ ਤੁਹਾਡੇ ਨਾਲ ਗੱਲ ਕਰ ਲੈਣਗੇ। ਇਸ ਕਰਕੇ ਜਿਹੜੇ ਮੋਗੇ ਨਾਲ ਸੰਬੰਧਿਤ ਨੇ ਉਹ ਖਾਸ ਕਰਕੇ ਨੋਟ ਕਰਨ, ਉਹ ਉਹਨਾਂ ਨੇ ਪੁਰਾਣੇ ਸਾਹਲੇ ਬਲਾਕ 'ਚ ਜਾਣਾ। ਦੂਜਾ ਸਾਡਾ ਭਰਾ ਕੋਈ ਕਈ ਵਾਰ ਆਇਆ ਜਾਂਦਾ ਵੀ ਆਪਣਾ ਕਾਫਲਾ ਤਾਂ ਜਾ ਰਿਹਾ ਯਾਰ, ਇਹਨਾਂ ਦੇ ਨਾਲ ਹੀ ਚਲੇ ਜਾਈਏ। ਇਸ ਕਰਕੇ ਭਰਾਵੋ ਤੁਹਾਨੂੰ ਸਲਾਮ ਆ, ਜਿਹੜੇ ਤੁਸੀਂ ਜਜ਼ਬੇ ਨਾਲ, ਜਿਹੜੇ ਰੋਹ ਨਾਲ, ਜਿਹੜੀ ਪਿੰਡਾਂ 'ਚੋਂ ਰਾਸ਼ਨ ਇਕੱਠਾ ਕੀਤਾ ਬਹੁਤ ਸਰਧਾ ਨਾਲ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਆਪਾਂ ਉਧਰ ਲਿਸਟਾਂ ਬਣ ਗਈਆਂ, ਜਾਣੀ 44 ਬੰਨ੍ਹ ਟੁੱਟੇ ਨੇ ਪੂਰੇ ਪੰਜਾਬ 'ਚ, 44 ਬੰਨ੍ਹ। ਇਸ ਕਰਕੇ ਉੱਥੇ ਜਿਹੜੇ ਬੰਨ੍ਹ ਟੁੱਟੇ ਨੇ, ਉੱਥੇ ਆਪਾਂ ਉਹਨਾਂ ਨੂੰ ਕਹਿ ਤਾ ਕਿ ਭਰਾਵੋ ਆਵਾਂਗੇ ਅਸੀਂ ਟਰੈਕਟਰ ਲੈ ਕੇ, ਉਹ ਸਾਰੀ ਜ਼ਮੀਨ ਵੀ ਪੱਧਰ ਕਰਕੇ ਜਾਵਾਂਗੇ, ਜਾਣੀ ਕਣਕ ਬਿਜਾਉਣ ਤੱਕ। ਆਪਾਂ ਕਿਹਾ ਉਹਨਾਂ ਭਰਾਵਾਂ ਨੂੰ ਕਿ ਕਣਕ ਬਿਜਾਉਣ ਤੱਕ ਤੁਹਾਡੇ ਕੋਲੇ ਆਵਾਂਗੇ। ਇਸ ਕਰਕੇ ਭਰਾਵੋ ਇਹ ਹੜ੍ਹ ਨੇ ਜਿਹੜੇ ਸਰਕਾਰ ਦੀ ਨਲਾਇਕੀ ਕਰਕੇ ਆਏ ਨੇ, ਉਹ ਗੱਲਾਂ ਕੀਤੀਆਂ ਨੇ ਆਪਾਂ ਪਿਛਲੇ ਸਮੇਂ 'ਚ। ਆਪਾਂ ਬਾਹਲਾ ਟਾਈਮ ਨਹੀਂ ਲਾਉਣਾ ਹੁਣ। ਇਸ ਕਰਕੇ ਪਹਿਲਾਂ ਜਿਹੜੇ ਦੂਜੇ ਜ਼ਿਲ੍ਹੇ ਨੇ ਉਹ ਚਾਲਾ ਪਾ ਦਈਏ, ਉਸ ਤੋਂ ਬਾਅਦ ਮਗਰ ਆਪਣੇ ਮੋਗੇ ਵਾਲੇ ਬਾਅਦ 'ਚ, ਕਿਉਂਕਿ ਇਹਨਾਂ ਕੋਲੇ ਚਾਹ ਪਾਣੀ ਦਾ ਪ੍ਰਬੰਧ ਆ, ਇਹ ਵੀ ਕੀਤਾ ਹੋਇਆ। ਇਹ ਗੱਡੀ ਸਾਲੇ ਹਜੇ ਲੇਟ ਆਊਗੀ ਚਾਹ ਪਾਣੀ ਵਾਲੀ, ਤਾਂ ਉਦੋਂ ਪਹਿਲਾਂ ਤੋਰਾਂਗੇ ਆਪਾਂ ਮੋਗੇ ਵਾਲਿਆਂ ਨੂੰ ਵੀ। ਇਸ ਕਰਕੇ ਆਪਣੇ ਆਪਣੇ ਜਿਹੜੇ ਪਿੰਡ ਨੇ, ਜ਼ਿਲ੍ਹੇ, ਉਹਨਾਂ ਨੂੰ ਇਕੱਠੇ ਕਰਕੇ ਉਸੇ ਤਰੀਕੇ ਨਾਲ ਤੁਹਾਡੇ ਜਾਬਤੇ 'ਚ ਹੋਣ, ਉਹ ਤੁਹਾਡੇ ਨਾਲ ਤਾਲਮੇਲ ਹੋਵੇ ਇੱਕ ਦੂਜੇ ਨਾਲ, ਉਹਨਾਂ ਦੇ ਨੰਬਰ ਲੈ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੋਗੇ ਜ਼ਿਲ੍ਹੇ ਵਾਲੇ ਰਹਿਣ ਇਕੱਠੇ, ਚਾਹੇ ਅੱਗੋਂ ਤੁਰਦੇ, ਪਿੱਛੋਂ ਤੁਰਦੇ ਆ। ਅਸੀਂ ਜਿਹੜਾ ਸਮਾਨ ਹੈ, ਅਸੀਂ ਉਹ ਲਾਹ ਕੇ ਗੱਡੀ ਸਾਡੇ ਕੋਲੇ, ਕਿਉਂਕਿ ਵੱਡੀ ਗੱਡੀ ਹੈਗੀ ਆ, ਜ਼ਿਆਦੇ ਭੱਜਦੀ ਆ ਇਹ, ਸਾਡੇ ਕੋਲ ਸਕਾਰਪੀਓ ਗੱਡੀ ਆ ਤੇ ਅਸੀਂ ਰਲ ਜਾਣਾ, ਰਹਿਣ ਇਕੱਠੇ।